ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰੀਨੋ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਬਾਈ ਜੀ ਹਰਾਂ ਦਾ ਸਾਫ ਸੁਥਰਾ ਵਪਾਰ ਲਾਈਨ ਦਾ ਕੰਮ ਆ ਤੇ ਲਗਾਤਾਰ ਹੀ ਗਾਈਆਂ ਮੱਝਾਂ ਤਕਰੀਬਨ ਹੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਟੌਪ ਦੇ ਪਸ਼ੂ ਆ ਬਾਈ ਜੀ ਹਰਾਂ ਕੋਲੇ। ਜਦੋਂ ਵੀ ਤੁਸੀਂ ਵੀਡੀਓ ਦੇਖੋਗੇ ਦੋਸਤੋ, ਤਾਂ ਚੰਗੇ ਪਸ਼ੂ ਤੁਹਾਨੂੰ ਨਜ਼ਰ ਆਉਣਗੇ। ਅੱਜ ਦੀ ਵੀਡੀਓ ਦੇ ਵਿੱਚ ਟੌਪ ਕਲਾਸ ਸਾਹੀਵਾਲ ਸੂਈ ਸਵਾਈ ਆ, ਪਹਿਲਾ ਸੂਆ ਸੂਈ ਆ ਦੋਸਤੋ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਜਰੂਰ ਫੋਲੋ ਕਰਿਓ ਤੇ ਸਾਰੀ ਡਿਟੇਲ ਲੈਂਦੇ ਆ ਦੋਸਤੋ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਆਪਣਾ ਰਾਜਪਾਲ ਸ਼ਰਮਾ।
ਰਾਜਪਾਲ ਸ਼ਰਮਾ। ਸ਼ਰਮਾ ਜੀ, ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
ਆਪਣਾ 97797 ਜੀ।
97797।
00571।
00571। ਤੇ ਇਹ ਸਾਹੀਵਾਲ ਵਹਿੜ ਆਈ ਅੱਜ ਵਿਕਾਊ ਆਪਣੇ ਕੋਲੇ?
ਹਾਂਜੀ ਹਾਂਜੀ, ਸਾਹੀਵਾਲ।
ਤੇ ਕਿੰਨਵਾਂ ਸੂਆ ਸੂਈ ਆ ਬਾਈ?
ਇਹ ਪਹਿਲਾ ਸੂਆ ਵੀਰੇ, ਚਾਰ ਦੰਦ ਹੈ।
ਚਾਰ ਦੰਦ ਦਾ ਪਹਿਲਾ ਸੂਆ।
ਹਾਂਜੀ, ਤੇ 2 ਵਜੇ ਸੂਈ ਹੈ ਜੀ।
ਤੇ ਅੱਛਾ ਜੀ, ਰਾਤ ਹੀ ਸੂਈ ਆ।
ਹਾਂ, ਰਾਤੀ।
ਤੇ ਕਿੰਨਾ ਕੁ ਬੌਲਾ ਠੰਡਾ ਜੀ?
ਬੋਲਾ ਹੋਊਗਾ ਜੀ 4 4.5 ਕਿਲੋ ਬੋਲਾ ਕੱਢੇ ਬੱਚੇ ਨੂੰ ਪਿਆ ਕੇ, ਜਾਣੀ 10 11 ਕਿਲੋ ਦਾ ਅੰਦਾਜ਼ ਲਾ ਕੇ।
ਠੀਕ ਆ, 10-11 ਕਿਲੋ ਦੁੱਧ ਠੰਡਾ ਕੱਢ ਦੂਗੀ।
ਹਾਂਜੀ ਹਾਂਜੀ
ਮਗਰ ਬੱਚਾ। ਇਹ ਕਿੰਨੇ ਦਿਨ ਹੋ ਗਏ, ਰਾਤ ਸੂਈ ਆ ਜੀ?
ਹਾਂਜੀ, 2 ਵਜੇ ਸੂਈ ਹੈ।
ਰਾਤ 2 ਵਜੇ ਸੂਈ ਆ ਦੋਸਤੋ। ਤੇ ਥਣਾਂ ਨੂੰ ਹੱਥ ਤੁਹਾਨੂੰ ਲਾ ਕੇ ਦਿਖਾ ਦਿੰਦੇ ਆ। ਸੀਲ ਸਲਾਗਾ ਦੋਸਤੋ ਬਹੁਤ ਹੀ ਜ਼ਿਆਦਾ ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ,
ਇਹ ਜਿਹੜੀ ਫੰਕਸ਼ਨ ਇਹ ਸਾਹੀਵਾਲ ਗਾਈਆਂ 'ਚ ਘੱਟ ਹੀ ਹੁੰਦਾ ਦੋਸਤੋ, ਦੇਖ ਸਕਦੇ ਹੋ। ਜਵਾਕਾਂ ਵਾਲੇ ਘਰੇ ਦੋਸਤੋ ਅਜਿਹੀ ਵਹਿੜ ਤੁਹਾਨੂੰ ਰੱਖਣ ਦਾ ਫਾਇਦਾ ਹੈ, ਜਿਨ੍ਹਾਂ ਘਰਾਂ ਨੇ ਦੁੱਧ ਇੱਕ ਅੱਧਾ ਪਸ਼ੂ ਜਿਹੜਾ ਕੋਈ ਦੁੱਧ ਵਾਸਤੇ ਰੱਖਣਾ, ਅਜਿਹਾ ਚੰਗਾ ਪਸ਼ੂ ਰੱਖਣਾ ਜ਼ਰੂਰੀ ਆ। ਮੂੰਹ ਮੱਥਾ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ। ਸਾਹੀਵਾਲ ਪਿਓਰ 'ਚ ਪੈਂਦੀ ਆ, ਝਾਲਰ ਝੁੱਲਰ ਤੁਸੀਂ ਦੇਖ ਸਕਦੇ ਹੋ। ਘੋਨੀ ਆ ਦੋਸਤੋ, ਕੁਦਰਤੀ ਘੋਨੀ ਆ ਇਹ, ਦੇਖ ਸਕਦੇ ਹੋ ਤੁਸੀਂ। ਬਸ ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਚੰਗਾ ਥਣ ਲੱਗਿਆ, ਸੋਹਣਾ ਥਣ ਲੱਗਿਆ ਦੋਸਤੋ। ਮੁੱਠੀ ਦੀ ਚੁਆਈ ਵਾਲਾ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਵਾਂਗੇ। ਧੁੰਨੀ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹਨਾਂ ਗਾਈਆਂ ਦੇ ਧੁੰਨੀ ਤੇ ਝਾਲਰ ਦੋਸਤੋ ਬਹੁਤ ਚੰਗੀ ਹੁੰਦੀ ਆ। ਲੇਵਾ ਬਿਲਕੁਲ ਪੱਧਰਾ ਤੁਸੀਂ ਦੇਖ ਸਕਦੇ ਹੋ, ਤੁਰ ਕੇ ਵੀ ਤੁਹਾਨੂੰ ਦਿਖਾਵਾਂਗੇ।
ਬੱਚੇ ਕਰਕੇ
ਲਓ ਵੀ ਸੱਜਣੋ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ।
ਬਹੁਤ ਸ਼ਾਨਦਾਰ ਮੋਟਾ ਮੋਟਾ ਥਣ ਲੱਗਿਆ, ਵਿਰਲ ਵੀ ਚੰਗੀ ਆ ਤੇ ਥਣ ਦੀ ਵੀ ਚੰਗੀ ਸਫਾਈ ਆ ਦੋਸਤੋ, ਦੇਖ ਸਕਦੇ ਹੋ ਤੁਸੀਂ ਮੋਟਾ ਮੋਟਾ ਥਣ। ਤੋਰ ਕੇ ਤੁਹਾਨੂੰ ਦਿਖਾਵਾਂਗੇ, ਸੀਲ ਸਲੱਗ ਦੀ ਦੋਸਤੋ ਗਰੰਟੀ ਆ ਫੁੱਲ। ਬੱਚਾ ਤੁਹਾਨੂੰ ਪਹਿਲਾਂ ਦਿਖਾ ਦਿੰਨੇ ਆ, ਦੇਖ ਸਕਦੇ ਹੋ ਆਹ ਬੱਚਾ ਰਾਤ ਸੂਈ ਆ। ਜੇਰ ਜੂਰ ਦੋਸਤੋ ਓਕੇ ਹੈ ਇਹਦੀ, ਤੇ ਨਾੜੂਆ ਦੇਖ ਸਕਦੇ ਹੋ ਤੁਸੀਂ ਨਾਲ ਲੱਗਿਆ ਹੋਇਆ ਆਹ ਬੱਚਾ। ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ, ਤੁਰਦਿਆਂ ਤੋਂ ਸਾਰੀ ਜੱਜਮੈਂਟ ਤੁਹਾਨੂੰ ਇਹਦੀ ਆ ਜਾਣੀ ਹੈ। ਲਓ ਵੀ ਸੱਜਣੋ, ਬਹੁਤ ਹੀ ਸਾਫ ਸੁਥਰਾ ਹਵਾਨਾ ਤੇ ਚੰਗਾ ਥਣ ਹਵਾਨਾ, ਰਾਜੀ ਪਲੀ ਵੀ ਚੰਗੀ ਹੈ ਦੋਸਤੋ। ਤੇ ਸੀਲ ਸਲੱਗ ਤੁਸੀਂ ਦੁਬਾਰਾ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ, ਬਹੁਤ ਹੀ ਜ਼ਿਆਦਾ ਸੀਲ ਸਲੱਗ ਆ। ਬਾਈ ਜੀ ਹੱਥ ਮਾਰ ਰਹੇ ਆ, ਲੈ ਚਲੋ ਜੀ। ਲਓ ਬਈ ਦੇਖ ਸਕਦੇ ਹੋ ਤੁਸੀਂ ਆਹ ਬੱਚਾ ਜਿਹੜੀ ਬੱਚੇ ਕੋਲੇ ਜਾਂਦੀ ਆ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ 65,000 ਰੁਪਏ।
65,000 ਚੋਂ ਮਾਨਤਾਨ ਹੋ ਜੂ ਬਾਈ?
ਹਾਂਜੀ, ਮਾਨਤਾਨ ਹੋ ਜੂਗਾ ਜੀ।
ਲਓ ਵੀ ਸੱਜਣੋ, ਕੋਈ ਹਲਾ ਨਹੀਂ ਮਿਲਿਆਗਾ, 65,000 ਮੁੱਲ ਆ, ਇਹਦੇ ਵਿੱਚੋਂ ਵੀ ਤੁਹਾਡਾ ਮਾਨਤਾਨ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਪਿਓਰ sahiwal ਸੀਲ ਸਲਾਗਾ ਦੋਸਤੋ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।